ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਇੱਕ ਪਤੀ ਪਤਨੀ ਦੇ ਵਿੱਚ ਵਿਵਾਦ ਇੰਨਾ ਵੱਧ ਗਿਆ ਕਿ ਪਤਨੀ ਵੱਲੋਂ ਆਪਣੇ ਹੀ ਪਤੀ ਦੇ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਉਸ ਦੇ ਖਿਲਾਫ ਮਾਮਲਾ ਦਰਜ ਕਰਾਉਣ ਤੱਕ ਦੀ ਨੌਬਤ ਆ ਗਈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੇ ਬਟਾਲਾ ਰੋਡ ਦੀਆਂ, ਜਿੱਥੇ ਇੱਕ ਪਤੀ ਦੇ ਉੱਤੇ ਗੰਭੀਰ ਇਲਜ਼ਾਮ ਮਹਿਲਾ ਵੱਲੋਂ ਲਗਾਏ ਜਾ ਰਹੇ ਨੇ ਤੇ ਇਸ ਦੀਆਂ ਤਸਵੀਰਾਂ, ਇਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਮਹਿਲਾ ਦਾ ਆਰੋਪ ਹੈ ਕਿ ਉਸ ਦਾ ਪਤੀ ਨਸ਼ੇ ਦਾ ਆਦੀ ਹੈ ਤੇ ਉਸ ਦੇ ਵੱਲੋਂ ਆਪਣੇ ਹੀ ਘਰ ਦੇ ਵਿੱਚ ਚੋਰੀ ਕੀਤੀ ਗਈ ਹੈ, ਤਾਂ ਜਿਸ ਨੂੰ ਲੈ ਕੇ ਹੁਣ ਮਹਿਲਾ ਪੁਲਿਸ ਨੂੰ ਕਾਰਵਾਈ ਲਈ ਕਹਿੰਦੀ ਹੋਈ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਮਾਮਲੇ ਦੀ ਜਾਂਚ ਕਰਨ ਦੀ ਗੱਲ ਕਹਿੰਦੀ ਹੈ। ਤਾਂ ਕੀ ਹੈ ਸਾਰਾ ਮਾਮਲਾ, ਦੇਖੋ ਤੁਸੀਂ ਇਸ ਵੀਡੀਓ ਦੇ ਵਿੱਚ ਤੇ ਦੱਸੋ ਕੌਣ ਇਸ ਮਾਮਲੇ ਦੇ ਵਿੱਚ ਸਹੀ ਕਹਿ ਰਿਹਾ ਜਾਂ ਕੌਣ ਇਸ ਮਾਮਲੇ ਦੇ ਵਿੱਚ ਗਲਤ ਹੈ। ਪਰ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪਤੀ ਆਪਣੇ ਘਰ ਦੇ ਬਾਹਰ ਹੰਗਾਮਾ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਮਹਿਲਾ ਜੋ ਉਸ ਦੀ ਪਤਨੀ ਹੈ, ਉਸ ਦੇ ਉੱਤੇ ਹੀ ਗੰਭੀਰ ਇਲਜ਼ਾਮ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਮੋਨਿਕਾ ਸ਼ਰਮਾ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ ਮੈਂ ਜਵਾਹਰ ਨਗਰ ਬਟਾਲਾ ਰੋਡ ਦੀ ਰਹਿਣ ਵਾਲੀ ਹਾਂ।
ਤੇ ਇਹ ਕੀ ਹੋਇਆ ਕੱਲ੍ਹ ਤੁਹਾਡੇ ਘਰ ਦੇ ਵਿੱਚ? ਕੌਣ ਇੱਥੇ ਪਹੁੰਚਿਆ ਤਾਂ ਕੀ ਕੀਤਾ ਗਿਆ ਉਹਨਾਂ ਵੱਲੋਂ ਆ ਕੇ?
ਸਰ, ਕੱਲ੍ਹ ਮੇਰੇ ਪਤੀ ਅਮਨਦੀਪ ਸਿੰਘ ਜੋੜਾ ਆਪਣੇ ਸੱਤ ਸਾਥੀਆਂ ਨਾਲ ਇੱਥੇ ਆਉਂਦੇ ਨੇ ਸਰ, ਜਿਨ੍ਹਾਂ ਵਿੱਚੋਂ ਬੰਟੀ ਮਜੀਠੇ ਵਾਲਾ, ਗੋਪੀ, ਪ੍ਰਿੰਸ ਕੁਮਾਰ ਲੋਲਾ ਅਤੇ ਸਰ ਬਾਕੀਆਂ ਦੇ ਨਾਮ ਮੈਨੂੰ ਪਤਾ ਨਹੀਂ ਹੈ।
ਹੂੰ ਹੂੰ ਹੂੰ
ਸਰ, ਉਹਨਾਂ ਵੱਲੋਂ ਪੌੜੀ ਲਾ ਕੇ, ਲੱਕੜ ਦੀ ਪੌੜੀ ਦੂਜੀ ਮੰਜ਼ਿਲ 'ਤੇ ਲਾਈ ਜਾਂਦੀ ਆ। ਸਰ, ਰਾਡਾਂ ਉਹਨਾਂ ਨੇ ਲਿਆਂਦੀਆਂ ਸੀ, ਹਥਿਆਰ ਲਿਆਂਦੇ ਸੀ, ਦਾਤਰ ਲਿਆਂਦੇ ਸੀ।
ਹੂੰ
ਉਹ ਉਹਨਾਂ ਨੇ ਉੱਪਰ ਚੜ੍ਹੇ ਨੇ ਤਿੰਨ ਚਾਰ ਸਾਥੀਆਂ ਸਮੇਤ ਅਤੇ ਦਰਵਾਜ਼ਾ ਤੋੜਿਆ ਜਾਂਦਾ ਵਾ।
ਹੂੰ ਹੂੰ
ਸਰ, ਪੂਰਾ ਸਰ ਸ਼ੋਰ ਮਚਾਉਂਦੇ ਆਏ ਆ, ਹੁੱਲੇ ਹੁਲਾਰੇ ਕਰਦੇ ਆਏ ਨੇ। ਸਰ, ਮੋੜ 'ਤੇ ਮੇਰੀ ਸੱਸ ਅਤੇ ਮੇਰੀ ਨਨਾਣ ਖੜ੍ਹੀਆਂ ਸੀ।
ਹੂੰ
ਉਹ ਜਦੋਂ ਤੋੜ ਭੰਨ ਕਰ ਲੈਂਦੇ, ਉਹਦੇ ਦੁਆਰਾ ਮੇਰੀ ਸੱਸ ਅਤੇ ਨਨਾਣ ਨੂੰ ਫੋਨ ਕੀਤਾ ਜਾਂਦਾ ਹੈ, ਅਸੀਂ ਅੰਦਰਲਾ ਅਤੇ ਬਾਹਰਲਾ ਤਾਲਾ ਤੋੜ ਲਿਆ ਵਾ, ਹੁਣ ਤੁਸੀਂ ਆ ਜਾਓ।
ਹੂੰ
ਮੇਰੀ ਨਨਾਣ ਅਤੇ ਸੱਸ ਆਪਣੇ ਤਿੰਨ ਚਾਰ ਜਨਾਨੀਆਂ ਸੀ ਉਹਨਾਂ ਨਾਲ ਉਹਨਾਂ ਨਾਲ ਆਉਂਦੀਆਂ ਨੇ, ਉੱਪਰ ਚੜ੍ਹਦੀਆਂ ਨੇ ਤਾਂ ਸਰ ਇਸ ਤੋਂ ਬਾਅਦ ਮੇਰੀ ਅਲਮਾਰੀ ਵਿੱਚੋਂ ਕੈਸ਼ ਅਤੇ ਮੇਰਾ ਜੁਐਲਰੀ ਗਾਇਬ ਹੈ।
ਕਾਰਨ ਕੀ ਹੈ, ਕਿਉਂ ਲਗਾਤਾਰ ਇਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਤੁਹਾਡੇ ਘਰ ਵੱਲੋਂ?
ਸਰ, ਇਹ ਨਸ਼ਾ ਪੀਂਦਾ ਏ ਅਤੇ ਸਰ ਹੁਣ ਆਹ ਵੇਚਣ ਵੀ ਲੱਗ ਪਿਆ ਸੀ।
ਹੂੰ ਹੂੰ
ਸਰ, ਐਸੇ ਕਾਰਨ ਤੋਂ ਮੈਂ ਰੋਕਦੀ ਸੀ ਕਿ ਮੈਂ ਘਰ ਵਿੱਚ ਨਸ਼ਾ ਨਾ ਪੀਣ ਦੇਣਾ ਏ ਅਤੇ ਨਾ ਮੈਂ ਵੇਚਣ ਦੇਣਾ। ਕਿਉਂ
ਤਾਂ ਤੁਹਾਨੂੰ ਪਤਾ ਨਸ਼ਾ ਲੈ ਕੇ ਕਿੱਥੋਂ ਆਉਂਦਾ ਪਿੱਛੋਂ?
ਸਰ ਨਹੀਂ, ਮੈਨੂੰ ਆਹ ਨਹੀਂ ਪਤਾ ਕਿ ਇਹ ਕਿੱਥੋਂ ਲੈ ਕੇ ਆਉਂਦਾ ਏ।
ਹੂੰ
ਸਰ, ਪੱਚੀ ਅਕਤੂਬਰ ਨੂੰ ਜੀ ਮੈਂ ਕੰਪਲੇਨ ਕੀਤੀ ਸੀ ਨਾ ਪੁਲਿਸ ਥਾਣੇ ਵਿੱਚ, ਤਾਂ ਸਰ ਉਦੋਂ ਇਹ ਨਸ਼ਾ ਬਹੁਤ ਭਾਰੀ ਮਾਤਰਾ ਵਿੱਚ ਇਹਦੇ ਕੋਲ ਹੈਗਾ ਸੀ।
ਹੂੰ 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 ਹੂੰ
ਸਰ, ਜਿਹੜਾ ਘਰ ਵਿੱਚੋਂ ਲੈ ਕੇ ਆ ਭੱਜ ਗਿਆ ਸੀ, ਇਸ ਤੋਂ ਬਾਅਦ ਇਹ ਫਰਾਰ ਸੀ। ਉਸ ਤੋਂ ਬਾਅਦ ਵੀ ਸਰ ਇਹਨੇ ਦੋ ਤਿੰਨ ਵਾਰੀ ਘਰ 'ਤੇ ਹਮਲੇ ਕੀਤੇ ਨੇ, ਮੇਰੀਆਂ ਭੈਣਾਂ ਦੇ, ਮੇਰੇ ਘਰ 'ਤੇ ਹਮਲੇ ਕੀਤੇ ਨੇ।
ਹੂੰ
ਸਰ, ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਆ। ਤੇ ਇਸ ਤੋਂ ਬਾਅਦ ਸਰ ਕੱਲ੍ਹ ਤੇ ਇਹਨਾਂ ਦੁਆਰਾ ਪੂਰੀ ਗੁੰਡਾਗਰਦੀ ਕੀਤੀ ਗਈ ਆ।
ਹੂੰ
ਆਪਣੇ ਦੋਸਤ ਲਿਆ ਕੇ ਪਿੱਛੋਂ ਉਹ ਬੋਲਦੇ ਆਉਂਦੇ ਨੇ, ਚੀਕਾਂ ਮਾਰਦੇ ਆਉਂਦੇ ਨੇ, ਉੱਪਰ ਮੇਰੀ ਭੈਣਾਂ ਦੇ ਮੂੰਹ ਵੱਲ ਵੇਖ ਕੇ ਬੋਲਣ ਦੇ ਨੇ ਕਿ ਜੇ ਤੁਹਾਨੂੰ ਸਾਡੇ ਨਾਮ ਪਤਾ ਲੱਗ ਜਾਣ ਤਾਂ ਤੁਸੀਂ ਆਪਣਾ ਮੁਹੱਲਾ ਵੀ ਖਾਲੀ ਕਰ ਜਾਓਗੇ, ਸਾਡੇ ਨਾਮ ਤੁਸੀਂ ਅਖਬਾਰਾਂ 'ਚ ਪੜ੍ਹੋ, ਰੋਜ਼ ਆਉਂਦੇ ਨੇ।
ਹੂੰ। ਤੁਹਾਡੀ ਕੀ ਮੰਗ ਆ, ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਉੱਤੇ?
ਸਰ, ਮੈਨੂੰ ਇਨਸਾਫ ਮਿਲੇ। ਸਰ, ਜਿਹੜੇ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਸਰ ਕੱਲ੍ਹ ਜਿਹੜੇ ਵੀ ਸਾਰੇ ਇਹਦੇ ਵਿੱਚ ਸ਼ਾਮਿਲ ਸੀ ਜਾਂ ਇਹਨਾਂ ਦੇ ਫਰੈਂਡ ਸਰਕਲ ਸਰ ਵਿੱਚ ਜੋ ਵੀ ਸ਼ਾਮਿਲ ਸੀ, ਸਰ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਅਤੇ ਸਰ ਮੈਨੂੰ ਇਨਸਾਫ ਕੀਤਾ ਜਾਵੇ।
ਹੂੰ।
ਸਰ, ਮੈਂ ਆਪਣੀ ਬੇਟੀ ਨਾਲ ਇੱਕ ਅੱਛੀ ਜ਼ਿੰਦਗੀ ਬਿਤਾ ਸਕਾਂ।
ਠੀਕ ਹੈ।
ਨਾਲ ਝਗੜਾ ਹੋ ਗਿਆ ਤੇ ਪਤੀ ਜਿਹੜਾ ਚਾਰ ਪੰਜ ਬੰਦੇ ਲੈ ਕੇ ਉਹਦੇ ਘਰ ਜਿਹੜਾ ਵਾ ਪੌੜੀ ਲਗਾ ਕੇ ਉੱਪਰੋਂ ਦੀ ਤੋੜ ਅ, ਵੜ ਕੇ ਤੋੜ ਭੰਨ ਕੀਤੀ ਆ, ਜਿਹਦੇ ਸਬੰਧ ਵਿੱਚ ਇੱਕ ਵੀਡੀਓ ਵੀ ਵਾਇਰਲ ਹੋਈ ਸੀ। ਜੋ ਮਾਮਲੇ ਨੂੰ ਮੇਰੇ ਵੱਲੋਂ ਮੌਕਾ ਤੇ ਜਾ ਕੇ plus S I Jagveer Singh incharge ਵੱਲੋਂ ਮੌਕਾ ਤੇ ਜਾ ਕੇ ਤਸਦੀਕ ਕੀਤੀ ਗਈ। ਤਸਦੀਕ ਕਰਨ ਤੋਂ ਬਾਅਦ ਵਿੱਚ ਮਾਮਲਾ ਸਾਹਮਣੇ ਆਇਆ ਵੀ ਵਾਕਈ ਇਹਨਾਂ ਦਾ ਦੋਵਾਂ ਜੀਆਂ ਦਾ ਆਪਸੀ ਡਿਸਪਿਊਟ ਚੱਲ ਰਿਹਾ ਹੈ, ਜੋ ਅਦਾਲਤੀ ਵੀ ਹੈ ਤੇ ਡੋਮੈਸਟਿਕ ਵਾਇਲੈਂਸ ਦਾ ਵੀ ਇਹਨਾਂ ਵੱਖਰੇ ਤੌਰ ਤੇ ਕੀਤਾ ਹੈ, ਡਿਵੋਰਸ ਦਾ ਵੀ ਕੀਤਾ ਹੋਇਆ ਜੀ। ਉਹ ਅੰਡਰ ਕੰਸੀਡਰੇਸ਼ਨ ਦੇ ਦੌਰਾਨ ਹੀ ਮਤਲਬ ਕਿ ਜਿਹੜਾ ਅਮਨਦੀਪ ਸਿੰਘ ਸੀ ਆਪਣੀ ਪਤਨੀ ਨਾਲੋਂ ਵੱਖ ਰਹਿ ਰਿਹਾ ਸੀ, ਪਰ ਇਹ ਆਪਣੀ ਲੜਕੀ ਨੂੰ ਮਿਲਣਾ ਚਾਹੁੰਦਾ ਸੀ। ਜੋ ਇਹ ਆਪਣੇ ਕੋਈ ਅਦਾਲਤੀ ਹੁਕਮ ਹਾਸਲ ਨਹੀਂ ਸਨ ਇਹਨਾਂ ਨੂੰ ਇੱਕ ਦੂਜੇ ਨੂੰ ਮਿਲਣ ਦੇ, ਪਰ ਫਿਰ ਵੀ ਇਹਨੇ ਮਤਲਬ ਕਿ ਚਾਰ ਪੰਜ ਮੁੰਡੇ ਲੈ ਕੇ ਪੌੜੀ ਲਗਾ ਕੇ ਘਰ ਅੰਦਰ ਵੜ ਕੇ ਜਿਹੜੀ ਆ ਉਹ ਤੋੜ ਭੰਨ ਕੀਤੀ ਹੈ। ਤੇ ਇਸ ਸਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਚੌਦਾਂ ਕੱਲ੍ਹ ਦੀ ਮਿਤੀ ਬਾਈ ਇੱਕ ਚੌਵੀ ਅੰਡਰ ਸੈਕਸ਼ਨ ਚਾਰ ਸੌ ਬਵੰਜਾ, ਤਿੰਨ ਸੌ ਇਕਤਾਲੀ, ਪੰਜ ਸੌ ਛੇ, ਚਾਰ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਦਾ ਦਰਜ ਰਜਿਸਟਰ ਕੀਤਾ ਗਿਆ ਵਾ, ਜਿਹਦੀ ਇਨਵੈਸਟੀਗੇਸ਼ਨ ਇੰਚਾਰਜ ਚੌਂਕੀ ਵਿਜੇ ਨਗਰ ਵੱਲੋਂ ਕੀਤੀ ਜਾ ਰਹੀ ਹੈ। ਤੇ ਦੌਰਾਨੇ ਤਫਤੀਸ਼ ਜੋ ਵੀ ਕੋ- ਜਿਹੜੇ ਆ ਸਹੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਅੰਦਰ ਜਾ ਕੇ ਵੜਿਆ, ਪੌੜੀ ਲਗਾ ਕੇ ਅੰਦਰ ਤੋੜ ਭੰਨ ਵੀ ਕੀਤੀ। ਉਹ ਪਹਿਲਾਂ ਉੱਪਰਲਾ ਗੇਟ ਤੋੜਿਆ, ਬਾਅਦ ਵਿੱਚ ਇਹਨੇ ਹੇਠਲੇ ਗੇਟ ਦੇ ਤਾਲੇ ਤੋੜੇ। ਫਿਰ ਇਹ ਤੇ ਜੋ ਦੌਰਾਨੇ ਤਫਤੀਸ਼ ਦੀ ਸਾਹਮਣੇ ਆਇਆ, ਉਹਦੇ ਮੁਤਾਬਕ ਕਾਰਵਾਈ ਕੀਤੀ ਗਈ ਹੈ।
ਉਹਨਾਂ ਵਰਗਿਆਂ ਨੇ ਨਾ ਮਾੜੀ ਹਰਕਤਾਂ ਕਰਨੀਆਂ। ਕਹਿੰਦੇ ਬੰਦਾ ਥਾਣੇ ਗਿਆ, ਕੁਛ ਨਾ ਕੁਛ ਕਰਦਾ। ਪੁਲਿਸ ਨੂੰ ਬੁਲਾਉਣਾ ਪਾ ਕੇ ਆਇਆ ਹੋਣਾ। ਪੁਲਿਸ ਨੂੰ ਫੋਨ ਨਹੀਂ ਕੀਤਾ? ਇਹਨਾਂ ਨੇ ਵੇਖਿਆ ਏ।
ਬੋਲਣ ਨਹੀਂ ਪਿਆ।
ਆਇਆ ਵਾ ਤੈਨੂੰ ਪਤਾ ਕੌਣ ਕੌਣ ਆਇਆ ਵਾ?
ਉਹ ਗੋਪੀ ਆ।
ਗੰਜਾ ਤੇ ਗਏ ਐਨਕਾਂ ਲਾ ਕੇ ਆਇਆ ਵਾ।
ਹੈ ਮੋਨਿਕਾ ਰਜਨੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ ਆਏ ਆ।
ਬੰਦਾ
ਵਾਂਢੀ ਗਏ ਆ।
ਮੈਂ ਤਾਂ ਇਹਨਾਂ ਨੂੰ ਅੱਜ ਦੇਖਿਆ ਕੰਮ ਗਈ।
ਪਿੱਛੋਂ ਕੋਈ ਚੰਗਾ ਧੱਕਾ ਦੇ ਦੇ, ਮਰ ਜੇ ਇਹਨੂੰ, ਉੱਥੋਂ ਡਿੱਗ ਪਿਆ।
ਪਤੀ ਤੇ ਟੁੱਟ ਗਿਆ ਦਰਵਾਜ਼ਾ।
ਹਾਂ, ਖੋਲ ਲਿਆ ਇਹਨੇ, ਖੋਲ ਲਿਆ ਅੰਦਰੋਂ
ਆ ਲਾਂਦੇ ਲੋਕ।
ਆਰਾਮ ਦਾ ਦੀਆਂ ਕਰਨੀ।
ਅਰੇ ਜੀ, ਫੋਨ ਕਰਕੇ ਵਕੀਲ ਨੂੰ ਫੋਨ ਕਰੇਗਾ। ਨਹੀਂ ਕਰਨ ਕੀ ਡੀ ਨੇ ਥਾਣੇ ਫੋਨ ਨਹੀਂ ਕੀਤਾ? ਕੀ ਕਹਿੰਦੀ ਕੀਤਾ ਮੈਂ?
ਤੂੰ ਵਕੀਲ ਨੂੰ ਫੋਨ ਕੀਤਾ? ਇੱਕ ਮਿੰਟ, ਇੱਕ ਮਿੰਟ, ਕੁਛ ਨਹੀਂ ਹੁੰਦਾ, ਕੁਛ, ਇੱਕ ਮਿੰਟ, ਤੂੰ ਵੇਟ ਕਰ, ਵੇਟ ਕਰ। ਮੈਂ ਇੱਥੇ ਹੀ ਹਾਂ, ਮਮਤਾ ਘਰ ਹੀ ਹਾਂ।
ਹੈ ਮੋਹਨ ਰਜਨੀ, ਕੀ ਕਹਿੰਦੀ ਮੈਂ ਥਾਣੇ ਫੋਨ ਨਹੀਂ ਕੀਤਾ?
ਕਹਿੰਦੀ ਮੈਂ ਵਕੀਲ ਨੂੰ ਫੋਨ ਕੀਤਾ।
ਅਰੇ ਨਹੀਂ, ਕਹਿੰਦੀ ਤੇ ਨਹੀਂ ਤੁਸੀਂ ਮੈਨੂੰ ਫੋਨ ਕਰਿਓ, ਥਾਣੇ ਵਾਲੇ ਕਹਿੰਦੇ ਅਸੀਂ ਉਸੇ ਵੇਲੇ ਆਵਾਂਗੇ।
ਇੱਕ ਸੌ ਬਾਰਾਂ ਨੰਬਰ ਤੇ ਕਰੇ ਨਾ ਫੋਨ।
ਇੱਕ ਸੌ ਬਾਰਾਂ ਤੇ ਕੀਤਾ ਤੁਸੀਂ ਫੋਨ?
ਮੈਂ ਨਹੀਂ ਨਾ ਕੀਤਾ ਫੋਨ। ਨਹੀਂ, ਅੱਧਾ ਅੱਧਾ ਨਾ।
ਹਾਏ, ਤੁਸੀਂ ਪਹਿਲਾਂ ਸਿਆਪਾ ਕਰ ਲੈਣਾ। ਇਹਨਾਂ ਪੁਲਿਸ ਵਾਲਿਆਂ ਨੂੰ ਪੈਸਾ ਚਾੜ ਕੇ ਆਏ।
ਇਹ ਸਾਰਾ ਪਰਿਵਾਰ ਗਿਆ ਵਾ, ਮਾਂ ਵੀ ਗਈ, ਭੈਣ ਵੀ ਗਈ ਆ।
ਉਹ ਹੈ ਨਾ, ਚਾੜ ਕੇ ਆਏ ਨੇ। ਅੱਧਾ ਅੱਧਾ ਨਾ ਫੋਨ।
ਇਹਨੇ ਸਿਆਪਾ ਇਹੋ ਮੋਨਿਕਾ ਨੂੰ ਕਿਹਾ ਸੀ, ਹੋਰ ਚੀਜ਼ ਇਹਦੇ ਨਾਮ ਕਰਦੇ, ਮਕਾਨ ਨਾ ਇਹਦੇ ਨਾਂ ਕਰੀ।
ਜਦੋਂ ਭਵਿਆ ਤੁਸੀਂ ਵੇਖਿਆ ਸੀ ਉਦੋਂ ਆਣ ਕੇ ਪਤਾ ਤੇ ਹੈਗਾ ਸੀ ਥਾਣੇ ਗਏ ਆ ਅੱਜ।
ਮੋਨਿਕਾ ਨੂੰ ਫੋਨ ਕੀਤਾ ਸੀ ਇਹਨਾਂ ਨੇ, ਮੋਨਿਕਾ ਨੂੰ ਫੋਨ ਕੀਤਾ ਸੀ ਇਹਨਾਂ ਨੇ।
ਕੀਤਾ ਫੋਨ ਮੈਂ। ਮੈਨੂੰ ਕੀ ਪਤਾ ਭੈਣ ਚੋਦ ਇਹੋ ਜਿਹੀ ਹਰਕਤ ਕਰਦੇ ਨੇ ਇਹ।
ਉਦੋਂ ਹੀ ਇੱਧਰ ਆ ਜਾਂਦੀ ਨਾ ਮੋਨਕਾ, ਮੋਨਕਾ ਤਾਂ ਹੁਣ ਸਭ ਤੋਂ ਜ਼ਿਆਦਾ ਹੈਗਾ।
ਹਾਂ।
ਕਹਿੰਦਾ ਦਰਵਾਜ਼ਾ ਅੰਦਰ ਲੋਬੀ ਵਾਲਾ ਨਹੀਂ ਤੋੜਨਾ।
ਬੁਲਾ ਬੁਲਾ ਸਿਕਿਉਰਿਟੀ ਬੁਲਾ। ਆਊਗੀ ਤੇਰੇ ਕਹਿਣ ਤੇ।
ਉਹ ਚੜਾ ਦੇ ਜੋ ਆਏ, ਉਹ ਕਹਿੰਦੇ ਆਂਟੀ ਆਣਾ ਹੀ ਨਾ। ਕਿਤੇ ਮਰ ਜਾਣੇ, ਰੱਬ ਹੀ ਕਰੇ।
ਬਹੁਤ
ਇਹਨਾਂ ਦੀ ਬਾਬੇ ਸੁਣਦੇ, ਉਹ ਕਿਸੇ ਦੇ ਨੀ ਬਾਬੇ ਸੁਣਦੇ।
ਇਹ ਇਸ ਤਰ੍ਹਾਂ ਮਰ
ਇਹਨਾਂ ਦੇ ਰਿਸ਼ਤੇਦਾਰ ਇਹਦੇ ਗੰਜਾ ਜਿਹਾ।
ਪਤਾ ਨਹੀਂ ਕੌਣ ਕਿੱਥੋਂ ਲੱਗਾ।
ਤੇਰਾ ਸਵਾਗਤ ਹੁਣ ਪੁਲਿਸ ਹੀ ਕਰੂ।
ਕਹਿੰਦਾ ਬੇਟਾ ਸਵਾਗਤ ਕਰੋ ਹਮਾਰਾ।
ਪਤਾ ਨਹੀਂ। ਉਹ ਦਰਵਾਜ਼ਾ ਤੋੜਤੇ ਉਹਨਾਂ ਨੇ।
ਜਾਂ ਮੰਦਰ ਆ ਜਾਣਾ ਜਾਂ ਆਪਣੇ ਜਾਂ ਜਾਂ ਮਾਮੂ ਜਾਂ ਮਾਮੂ ਦੇ ਘਰ ਆ ਜਾਣਾ ਜਾਂ ਮਾਮੂ ਦੇ ਘਰ ਆ ਜਾਣਾ।
ਅੰਮ੍ਰਿਤਸਰ।
ਮੈਂ ਲੰਘਾਵਾਂਗੀ ਕਿ ਮੈਨੂੰ ਤੇ ਉਹ-
ਅੰਮ੍ਰਿਤਸਰ ਇੱਥੇ ਵਿਜੇ ਨਗਰ ਥਾਣਾ ਦਾ ਲੱਗੇ।
ਉਹ ਚੌਂਕੀ ਵਾਲਿਆਂ ਨੇ ਕੋਈ ਨਹੀਂ।
ਇੱਥੇ ਇੱਕ, ਦੋ, ਤਿੰਨ, ਇਹ ਛੇ ਸੱਤ ਆਏ ਨੇ। ਇਹਨਾਂ ਦੀ ਮੋਨਿਕਾ ਹੈ, ਮੋਨਿਕਾ ਇਹਦਾ ਨਾਮ ਅਮਨ ਹੈ, ਨਸ਼ੇੜੀ ਨਸ਼ੇੜੀ ਅਮਨ।
ਇਹਨਾਂ ਦੇ ਘਰ ਦੇ ਵੀ ਹੋਣੇ, ਘਰ ਦੇ ਵੀ ਦਸ ਬਾਰਾਂ ਕਰ ਲਓ।
ਨਾਮ ਐਡਰੈਸ ਲਿਖੋ, ਬੋਲੋ, ਮੈਂ ਬੋਲਦਾ।
ਰਾਮ ਤੇ ਨਾਮ ਲਿਖ ਕੇ ਗੱਡੀ
ਕੌਣ ਵਾ?
ਆਪੇ ਨਾਮ ਪਤਾ ਲੱਗੇ ਇਹਨਾਂ ਨੂੰ, ਨਸ਼ਾ ਨਹੀਂ ਲੱਭੀ ਛੇਤੀ ਫਿਰ।
ਨਾ ਨਾ ਪੁੱਛੋ, ਚੰਗਾ ਜੇ।
ਓਏ ਬਾਪ।
ਨਾ ਨਾ ਪੁੱਛੋ।
ਇੱਕ ਮਿੰਟ।
ਭੈਣ ਜੀ, ਸਾਡੀ ਰਿਕੁਐਸਟ ਆ, ਨਾ ਨਾ ਪੁੱਛੋ, ਨਾ ਪੁੱਛੋ ਤੇ ਬੜਾ ਮਾਮਲਾ ਹਾਂਜੀ।
ਮੈਂ ਤਾਂ ਪੁੱਛਿਆ ਹੀ ਨਹੀਂ। ਕੰਨ ਖਰਾਬ ਹੈ, ਮੈਂ ਪੁੱਛੇ ਨਾ।
ਜੇ ਪੁੱਛਣੇ ਦੇ ਅਖਬਾਰਾਂ 'ਚ ਵੇਖੋ ਸਾਡੇ ਨਾਂ, ਸ਼ਕਲਾਂ ਨਹੀਂ ਵੇਖਿਆ ਸਾਡੇ ਅਖਬਾਰਾਂ 'ਚ ਕਦੀ? ਟੀਵੀਆਂ 'ਚ ਵੇਖਦੇ ਨਹੀਂ ਸਾਨੂੰ ਤੁਸੀਂ।
ਸਾਨੂੰ ਨਹੀਂ ਲੋੜ।
ਜੇ ਨਾ ਪਤਾ ਲੱਗ ਗਿਆ ਨਾ, ਸਾਰਾ ਕੁਝ ਛੱਡ ਕੇ ਚੱਲ ਜਾਓ ਇੱਥੋਂ।
ਠੀਕ ਹੈ, ਜਾ, ਚੱਲ। ਉਹ ਮਹਾ ਇੱਕ ਚਾਰ ਚਾਰ ਲੱਖ ਫੜਿਆ ਵਾ। ਦੋ ਮਹੀਨੇ ਬਾਅਦ।
ਆਹ ਪੁਲਿਸ ਤੋਂ ਵੇਟ ਕਰਦਾ ਪਿਆ, ਕਹਿੰਦਾ ਪੁਲਿਸ ਆ ਰਹੀ ਹੈ। ਉਹਨੇ ਖਵਾ ਕੇ ਹੀ ਆਇਆ ਫਿਰ ਉੱਥੋਂ ਤੇ।
ਇਹ ਗਿਆ।
ਪਵਨ ਭਾਈ ਨਮਸਕਾਰ, ਪਵਨ ਜੀ ਨਮਸਕਾਰ, ਪਵਨ ਬੇਲਾ ਜੀ ਨਮਸਕਾਰ।
ਖਾਣੇ ਕੀ ਖਾਣ ਗਿਆ ਸੀ?
ਓ ਯਾਰ, ਮੈਂ ਤਾਂ ਦੂਰ ਤੋਂ ਮਾਰਾ, ਮੈਨੂੰ ਪਿਆਸ ਲੱਗੀ, ਮੈਨੂੰ ਕਿਤੇ ਪੀ ਲੈਣ ਦੋ। ਅਮਾਨਿਕਾ।
ਖਾਣੇ ਖੇ ਖਾਣ ਗਿਆ ਸੀ?
ਓ ਮਾਲਿਕਾ, ਮੈਂ ਕਿਹਾ ਤੈਨੂੰ ਫਰਾਈ ਤੇ ਕੀ ਚਾਬੀ ਯਾਰ ਬਾ ਫਿਰ ਉਹ ਕੰਮ ਨਾ ਕਰਿਆ ਕਰ, ਚਾਬੀ ਲੈ ਲਾ, ਫਿਰ ਉਹ ਕੰਮ ਨਹੀਂ ਕਰਨਾ।
ਮੈਂ ਤੇ ਮੈਂ ਫੋਨ ਕੰਪਲੇਂਟ ਕਰਤੀ ਹੋਈ ਆ ਰਹੇ ਆ।
ਨਹੀਂ, ਇਹਨੂੰ ਕਹਿੰਦੀ ਹੈਗੀ ਆ ਕਿ ਮੈਂ ਕਰਦੀ ਹਾਂ, ਕਹਿੰਦਾ ਆਪਾਂ ਹੁਣੇ ਆਵਾਂਗੇ। ਹੁਣ ਉਹ ਕਿੱਥੇ ਗਿਆ?
ਇੱਕ ਆ ਘਰ, ਇੱਕ ਉਹ ਘਰ, ਇੱਕ ਆ ਘਰ, ਇੱਕ ਉਹ ਘਰ, ਉਹ ਸਾਹਮਣੇ ਦੁਕਾਨਾਂ ਆ। ਕੈਮਰੇ ਆ, ਆ ਕੈਮਰੇ ਬਾਹਰ ਵੀ ਲੱਗੇ ਸਾਰੇ। ਆਈ ਆਪਣੇ ਘਰੇ ਕੈਮਰੇ ਮੁਲਾਜ਼ਮ ਆਏ ਉਧਰੋਂ, ਇਹਨਾਂ ਦੇ ਕੈਮਰੇ ਮੈਂ ਆਪਣੇ ਬੂਹੇ ਕਿਹਦੇ ਕੈਮਰੇ ਲੱਗੇ
ਮੈਂ ਇੱਥੇ ਹੀ ਆ, ਕੋਈ ਗੱਲ ਨਹੀਂ, ਇਹਨੂੰ ਕੱਢ ਕੇ ਹੀ ਜਾਵਾਂਗੇ। ਏਦਾਂ ਨਹੀਂ ਮੈਂ ਬੈਠਣ ਦਿੰਦੀ। ਨਹੀਂ, ਇਹਨੂੰ ਹਰਾਮ ਦੇ ਨੂੰ ਏਦਾਂ ਨਹੀਂ ਬੈਠਣ ਦਿੰਦੇ। ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ।
ਅਮਾਨਿਕਾ, ਅਮਾਨੂ, ਉਹ ਪੁੱਤ ਮੇਰੇ ਕਿੱਥੇ ਆ? ਪਾਪਾ ਆ ਗਏ ਤੇਰੇ ਪਾਪਾ। ਅਮਾਨਿਕਾ, ਅਮਾਨਿਕਾ,
ਮੈਂ ਥਾਣੇ ਫੋਨ ਕਰਦਾ।
ਅਮਾਨਿਕਾ, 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 ਅਮਾਨਿਕਾ,
ਆ ਰੌਣਕ ਲਾ।
ਅਮਾਨਿਕਾ ਕਿੱਥੇ ਆ? ਇਹ ਕੀ ਤੇਰਾ ਨਾਂ? ਕੇਸ਼ਵ। ਅਮਾਨਿਕਾ ਕਿੱਥੇ ਪੁੱਤ? ਅਮਾਨਿਕਾ ਕਿੱਥੇ? ਅਮਾਨਿਕਾ ਬੇਟੀ ਕੁੜੀ ਨਹੀਂ ਲੱਭਣ ਦੀ ਤੇਰੀ।
ਜਿਹੜੇ ਨਾਲ
ਅਮਾਨਿਕਾ।
ਜਿਹੜੀ ਮਾੜੀ ਜਿਹੀ ਕਸਰ ਰਹਿ ਗਈ ਨਾ, ਜਾਂ ਵੀ ਆਪਣੇ ਵਿਖਾਤੇ ਆ ਮੈਨੂੰ।
ਕਿਹਾ ਹੈ ਕਿ ਪੌੜੀ ਲਾਈ ਆ, ਉਹ ਕਹਿੰਦਾ ਪੌੜੀ ਲਾ ਦੋ।
ਭਾਈ, ਮੈਂ ਫੋਨ ਕੀਤਾ ਥਾਣੇ ਜੀ। ਆ ਮੇਰੇ ਸਹੁਰੇ ਮੇਰੇ ਗਲ ਪੈਂਦੇ ਜੀ।
ਕੋਈ ਗੱਲ ਨਹੀਂ।
ਆ ਮੇਰਾ ਘਰ ਜੇ ਵੀਰ ਜੀ, ਆ ਮੇਰਾ ਘਰ ਜੇ। ਮੇਰੇ ਸਹੁਰੇ ਦੋ ਮੇਰੇ ਗਲ ਪੈਂਦੇ ਆ। ਚਾਰ ਘਰ ਉਹਨਾਂ ਦੇ, ਇੱਕ ਆ, ਇੱਕ ਆ, ਇੱਕ ਉਹ, ਇੱਕ ਉਹ।
ਗੱਲ ਜਿਹੜੇ ਪੈਂਦੇ ਉੱਥੇ ਹੀ ਆ।